ਸੋ ਨਿਹਾਲ।
ਤੁਹਾਨੂੰ ਵਧਾਈ, ਤੁਹਾਨੂੰ ਵਧਾਈ, ਤੁਹਾਨੂੰ। ਇੱਕ ਮਿੰਟ, ਇੱਧਰ ਇੱਧਰ ਆ ਗਿਆ ਸਮਾਨ,
ਜਿੰਦਾਬਾਦ।
ਇਹ ਆਉਣ ਮੂੰਹ ਕਰੀਏ ਸਰ।
ਇਹਦਾ ਇਹਦਾ ਸਮਾਨ ਆ ਗਿਆ।
ਸਰ ਸਰ ਪੰਦਰਾਂ ਗੱਡੀਆਂ ਅੱਗੇ ਆ ਗਈਆਂ ਨੇ,
ਹਾਂ, ਸਮਾਨ ਆ ਪੰਦਰਾਂ ਟਰਾਲੇ ਆ ਗਏ ਆ ਸਰ। ਜੇਸੀਬੀ ਜੇਸੀਬੀ ਹੈਗੀ ਇੱਕ, ਸਵੇਰੇ ਵੀ ਆ ਜਾਏਗੀ, ਤਿੰਨ ਰੋਲਰ ਸਵੇਰੇ ਆ ਜਾਣਗੇ ਜੀ।
ਅੱਛਾ ਅੱਛਾ,
ਤੇ ਪੰਦਰਾਂ ਗੱਡੀਆਂ ਆ ਗਏ, ਟਰਾਲੇ ਆ ਗਏ ਸਰ, ਮੰਡੀ 'ਚ ਲੱਥਣ ਡੇ ਸਰ।
ਮੰਡੀ ਚ?
ਹਾਂਜੀ, ਤੇ ਇੱਕ ਆਪਾਂ ਉੱਥੇ ਪੰਪ ਦੇ ਕੋਲ ਲਵਾਈ ਆ ਜੀ, ਬਾਕੀ ਚੌਦਾਂ ਕੁ ਟਰਾਲੇ ਉੱਥੇ ਲੱਥੇ ਆ, ਕੰਟੀਨਿਊ ਆਈ ਜਾਣਗੇ ਜੀ।
ਹਾਂ,
ਕੰਮ ਉੱਥੇ ਚੱਲਣ ਡਿਆ ਅੱਗੇ।
ਅੱਛਾ।
ਜੀ ਸਰ।
ਨਹੀਂ ਨਹੀਂ, ਆਪਾਂ ਤਾਂ ਫਿਰ ਉੱਥੇ ਚੱਲ ਜਾਂਦੇ ਚੰਗਾ ਕਿ ਇੱਥੇ ਠੀਕ।
ਹਾਂਜੀ ਸਰ, ਇੱਥੋਂ ਕਰਕੇ ਤੇ ਫਿਰ ਉੱਥੇ ਚੱਲ ਜਾਂਦੇ ਜੀ।
ਲੈ ਉੱਥੇ ਵੀ ਜਾਂਦੇ ਸਰ।
ਇੱਥੋਂ ਪਹਿਲਾਂ
ਆ ਸਰ, ਰਿਬਨ ਦੇ ਪਿੱਛੇ ਚੱਲ
ਆ ਰੀਬਨ ਵਧਾਈਆਂ ਬਹੁਤ ਬਹੁਤ।
ਕੀ ਹਾਲ ਆ? ਕੀ ਹਾਲ? ਠੀਕ, ਤੁਹਾਨੂੰ ਵਧਾਈਆਂ।
ਥੋੜੇ ਜਿਹਾ ਅੱਗੇ
ਇੱਕ ਮਿੰਟ, ਰਿਬਨ ਕੱਟ ਲਈਏ।
ਰਿਬਨ ਕੱਟ
ਕੱਟ ਲੈਂਦੇ ਹੋ, ਇੱਕ ਮਿੰਟ ਠਹਿਰੋ।
ਓ ਸਾਰੇ, ਇੱਕ ਮਿੰਟ, ਰਿਬਨ ਕੱਟ।
ਪ੍ਰਧਾਨ ਜੀ, ਰਿਬਨ ਦੇ ਕੱਟ
ਥੋੜੇ ਰੀਬਨ ਕੱਟ ਲੈਂਦੇ ਹੋ, ਇੱਕ ਮਿੰਟ ਠਹਿਰੋ।
ਰਿਬਨ ਦੇ ਕੱਟ
ਮੂੰਹ ਆਣੂ ਕਰੀਏ, ਮਸ਼ੀਨਾਂ ਆ ਜਾਣਗੀਆਂ।
ਇੱਧਰ ਕਰ, ਇੱਧਰ ਕਰ।
ਬਾਬਾ ਜੀ ਪਛਾਣੋ।
ਠੀਕ ਹੈ, ਠੀਕ ਹੈ, ਠੀਕ ਹੈ।
ਮੰਤਰੀ ਸਾਹਿਬ ਇੱਥੇ ਠੀਕ ਹੈ।
ਇਹ ਲੋਕ ਬਣ
ਵਧਾਈ ਹੋਵੇ ਜੀ, ਬਹੁਤ ਬਹੁਤ ਵਧਾਈ ਹੋਵੇ। ਮੈਂ ਕਿਹਾ
ਤੁਹਾਨੂੰ ਵਧਾਈ।
ਚਲੋ
ਓ ਬਾਬਾ, ਆ ਲਓ ਹੋਰ ਅਕਾ ਆ ਮੈਂ ਖਾ
ਆਹ ਤੁਸੀਂ ਲਓ ਫਿਰ।
ਆਪਣੇ ਕਰ ਲਓ ਆਪਣੇ ਬਾਈਟ ਦਾ ਇੱਥੇ।
ਇੱਕ ਸਨੈਪ ਲੈ ਲਈ ਆ ਰਾਜੂ ਲਈ
ਬਾੜ ਸਾਹਿਬ ਮੀਡੀਆ ਦਾ ਕਰ ਲਓ, ਥੋੜਾ ਜਿਹਾ ਘੇਰਾ ਖੋਲ ਲਓ। ਆਓ ਥੋੜੇ
ਹੋ ਗਿਆ।
ਕਿੱਦਾਂ? ਤੁਹਾਨੂੰ ਵਧਾਈ, ਤੁਸੀਂ ਵੀ ਹਾਜ਼ਰੀ ਲਾ ਕੇ ਆਏ। ਸਭ ਤੋਂ ਨਾਲ ਆਓ ਨਾ। ਹਾਂ, ਤੇਰਾਂ ਕਰੋੜ ਦਾ, ਤੇਰਾਂ ਕਰੋੜ ਦਾ
ਹਾਂ, ਤੇਰਾਂ ਕਰੋੜ ਸਰ, ਪੱਚੀ ਕਿਲੋਮੀਟਰ ਸਰ।
ਇਹ ਇਹ ਜਿਹੜਾ ਰੋਡ ਹੈ, ਇਹ ਇੱਥੋਂ ਸ਼ੁਰੂ ਹੋ ਕੇ ਪੱਚੀ ਕਿਲੋਮੀਟਰ ਦੂਰ ਚੋਗਾਵਾਂ ਵਣੀਏ ਕੇ ਤੱਕ। ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ। ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਨਹੀਂ ਜਾਂਦਾ। ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹੱਦ ਹੈ ਬਹੁਤ, ਆਪਣਾ ਹੀ ਸਾਰਾ ਇਲਾਕਾ ਵੈਸਾ ਵੀ ਆਪਣਾ ਹੀ ਆ। ਅਟਾਰੀ ਤੱਕ ਇਹ ਬਣਨੀ ਆ। ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ, ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ, ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ, ਸ਼ਹਿਰ ਵਾਸੀ ਬੜਾ ਚਿਰ ਦੇ ਕਹਿੰਦੇ ਸੀਗੇ। ਸੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ। ਮੇਰੇ ਨਾਲ ਚੀਫ ਸਾਹਿਬ, ਸਾਡੇ ਐਸਈ ਸਾਹਿਬ ਇੰਦਰਜੀਤ ਸਿੰਘ ਹੋਣੀ, ਸਾਡੇ ਦਿਆਲ ਸ਼ਰਮਾ ਜੀ ਐਕਸੀਅਨ, ਐਸਡੀਓ ਸਾਹਿਬ ਮੱਤਿਆ ਮੱਤੇ ਨੰਗਲ ਜੀ, ਸਾਰੇ ਅਫਸਰ ਆਏ ਆ। ਅੱਗੇ ਜਿਹੜਾ ਮਾਲ ਮਤਲਬ ਲੱਥ ਰਿਹਾ, ਔਰ ਇਹ ਅਸੀਂ ਤਿੰਨ ਮਹੀਨਿਆਂ ਦੇ ਵਿੱਚ ਤਿੰਨਾਂ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ। ਤਿੰਨ ਮਹੀਨਿਆਂ ਦੇ ਵਿੱਚ ਇਹ ਬਹੁਤ ਵਧੀਆ ਰੋਡ ਜਿਹੜੀ ਆ, ਇਹ ਵਨ ਰੋਡ ਬਣ ਜੂਗੀ। ਜੋ ਵਾਅਦਾ ਅਜਨਾਲੇ ਦੇ ਲੋਕਾਂ ਨਾਲ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਚਾਰ ਚੁਫੇਰੇ ਅਜਨਾਲੇ ਦੇ ਜਿਹੜੀਆਂ ਸੜਕਾਂ ਏ ਵਨ ਬਣਾਵਾਂਗੇ, ਡੇਰਾ ਰੋਡ ਵੀ ਠੀਕ ਹੋ ਗਈ ਆ, ਫਤਿਹਗੜ੍ਹ ਚੂੜੀਆਂ ਰੋਡ ਵੀ ਠੀਕ ਹੋ ਗਈ ਆ, ਤੇ ਇਹ ਰਹਿ ਗਈ ਸੀਗੀ, ਇਹ ਵੀ ਅੱਜ ਸ਼ੁਰੂ ਹੋ ਗਈ। ਅਗਲੇ ਤਿੰਨ ਮਹੀਨਿਆਂ ਦੇ ਵਿੱਚ ਏ ਵਨ ਜਿਹੜੀ ਬਣ ਜੂਗੀ। ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦਿਆਂ ਥੋੜੀ ਜਿਹੀ ਪ੍ਰੋਬਲਮ ਆਊਗੀ, ਵਿਘਨ ਪਊਗਾ ਆਵਾਜਾਈ ਦੇ ਵਿੱਚ, ਕਈ ਕੁਝ ਹੋਊਗਾ, ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ। ਜਿੱਦਾਂ ਉਹਨਾਂ ਸੜਕਾਂ ਦਾ ਹੋਇਆ, ਜਿੱਦਾਂ ਉੱਧਰ ਸੜਕਾਂ ਵਧੀਆ ਬਣੀਆਂ, ਇੱਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ। ਜਿੱਥੇ ਕਿਤੇ ਨਾਲਾ ਨੂਲਾ ਬਣਨਾ, ਆਪ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ, ਉਹ ਵਾਅਦੇ ਅਸੀਂ ਜਿਹੜੇ ਆ ਉਹ ਪੂਰੇ ਕਰ ਰਹੇ। ਅਜੇ ਨਾਲੇ ਸ਼ਹਿਰ ਦੇ ਵਿੱਚ ਕੰਮ ਰਹਿੰਦਾ ਕੁਛ, ਉਹ ਵੀ ਕੰਮ ਜਿਹੜਾ ਜਲਦੀ ਨੌ ਕਰੋੜ ਰੁਪਈਆ ਜਿਹੜਾ ਮੇਰਾ ਖਿਆਲ ਅਗਲੇ ਵੀਕ 'ਚ ਆ ਜਾਊਗਾ। ਕੋਡ ਲੱਗ ਗਿਆ ਸੀਗਾ, ਉਹ ਲੱਗ ਗਿਆ ਤੇ ਸ਼ਹਿਰ ਦਾ ਕੰਮ ਵੀ ਜਿਹੜਾ ਪੂਰਾ ਹੋ ਜਾਊਗਾ। ਇਸ ਕਰਕੇ ਅੱਜ ਜਿਹੜਾ ਅਸੀਂ ਆਏ।
ਮੰਤਰੀ ਸਾਹਿਬ, ਕਿੰਨੇ ਦਹਾਕਿਆਂ ਬਾਅਦ ਜਿਹੜਾ ਇਹ ਬਣਨ ਜਾ ਰਹੀ ਹੈ, ਲੋਕਾਂ ਦੀ ਬੜੀ ਖੁਆਇਸ਼ ਸੀ, ਕਿਉਂਕਿ ਰੋਜ਼ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਲਾ ਕੇ ਜਿਹੜਾ ਬਹੁਤ ਜ਼ਿਆਦਾ ਬੁਰਾ ਹਾਲ ਆ, ਲੋਕ ਡਿੱਗਦੇ ਸੀਗੇ।
ਦੇਖੋ, ਮੈਨੂੰ ਤਾਂ ਜੋ ਪਤਾ ਕਿ ਪੱਚੀ ਸਾਲ ਹੋ ਗਏ ਆ, ਤੁਸੀਂ ਵੀ ਇੱਥੇ ਰਹਿੰਦੇ ਹੋ। ਪੱਚੀ ਸਾਲ 'ਚ ਪਹਿਲੀਆਂ ਸਰਕਾਰਾਂ ਨੇ, ਕਾਂਗਰਸ ਅਕਾਲੀਆਂ ਨੇ ਨਾ ਸੜਕਾਂ ਵੱਲ ਧਿਆਨ ਦਿੱਤਾ, ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਵੱਲ, ਸਰਕਾਰੀ ਸਕੂਲਾਂ ਵੱਲ, ਕਿਤੇ ਕੋਈ ਧਿਆਨ ਨਹੀਂ ਦਿੱਤਾ। ਪੱਚੀਆਂ ਸਾਲਾਂ ਬਾਅਦ ਇਹ ਨਾਲੇ ਦੀਆਂ ਸੜਕਾਂ ਦੀ ਸੁਣੀ ਗਈ। ਔਰ ਤੁਸੀਂ ਦੇਖਿਓ ਜਿੱਦਾਂ ਇੱਧਰੋਂ ਲੋਕ ਆਉਂਦੇ ਆ, ਇੱਧਰੋਂ ਆਉਂਦੇ ਆ, ਇਹ ਵੀ ਜਿੱਦਾਂ ਸੜਕ ਕੰਪਲੀਟ ਹੋ ਗਈ, ਔਰ ਜਿੰਨੇ ਐਕਸੀਡੈਂਟ ਇਹ ਸੜਕ ਤੇ ਹੋਏ, ਕਈ ਲੋਕਾਂ ਵਿਚਾਰਿਆਂ ਦੀਆਂ ਮੌਤਾਂ ਹੋ ਗਈਆਂ। ਮੈਂ ਖੁਦ ਅਫਸੋਸ ਕਰਨ ਜਾਂਦਾ ਰਿਹਾ, ਪਰ ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਜਦੋਂ ਸਰਕਾਰ ਆਪਣੀ ਆਈ ਆ, ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ ਪੀ ਡਬਲਯੂ ਡੀ ਦੇ ਮਿਨਿਸਟਰ ਆ, ਉਹਨਾਂ ਨੂੰ ਵੀ ਕਹਿ ਕੇ ਈ ਟੀ ਓ ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਆ। ਸਮਝ ਲਓ ਮੇਰਾ ਅੰਦਾਜ਼ਾ ਕਿ ਪੱਚੀ ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰਦੇ।
ਜਲੰਧਰ ਜਿਹੜੀ ਇਸ ਵੇਲੇ ਜਿੱਤ ਹੋਈ ਆ, ਮੰਤਰੀ ਸਾਹਿਬ ਕਹਿੰਦੇ ਕਿ ਜਿੱਤ ਦਾ ਜਸ਼ਨ ਪੂਰਾ ਨਹੀਂ ਮਨਾ ਕੇ ਆਏ, ਵਿੱਚੋਂ ਛੱਡ ਕੇ ਕੰਮ ਕਰਾਉਣ ਪਹਿਲਾਂ ਆ ਗਏ, ਕਿਉਂਕਿ ਕੰਮ ਕੰਮ ਨੂੰ ਉਤਾਰ ਦਿੱਤਾ।
ਨਹੀਂ ਨਹੀਂ, ਮੈਨੂੰ ਮਤਲਬ ਮੇਰੇ ਕੰਮ ਨਾਲ ਪਿਆਰ ਹੈ, ਅਜਨਾਲੇ ਦੇ ਲੋਕਾਂ ਨਾਲ ਪਿਆਰ ਹੈ, ਉਹ ਵੀ ਖੁਸ਼ੀ ਆ। ਸਾਡਾ ਜਸ਼ਨ ਅਸੀਂ ਅੰਮ੍ਰਿਤਸਰ ਦਫ਼ਤਰ ਦੇ ਵਿੱਚ ਕਰਕੇ ਆਏ, ਪਰ ਮੈਂ ਮਤਲਬ ਜਿਹੜਾ ਪਹਿਲ ਮੇਰੀ ਜਿਹੜੀ ਆ, ਇਹ ਮੇਰੀ ਜਿਹੜੀ ਇਹ ਇਹ ਕਰਮ ਭੂਮੀ ਆ ਅਜਨਾਲਾ ਜਿਹੜਾ ਕੰਨਵਾਂ ਦੀ ਸ਼ਾਮ ਨੂੰ ਜਾਣਦੇ ਆ ਕਦੀ ਵੀ ਇੱਥੋਂ ਦੇ ਲੋਕਾਂ ਨੂੰ
ਉਹਦੇ ਇੱਥੋਂ ਪ੍ਰਤਾਪ ਬਾਜਵਾ ਜੀ। ਹਾਂ, ਇੱਕ ਹੋਰ ਕੰਮ ਕਰੋ ਜੀ।
ਮੰਤਰੀ ਸਾਹਿਬ, ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਰਿਜ਼ਲਟ ਦੇਖਣ ਨੂੰ ਮਿਲੇਗਾ?
ਬਿਲਕੁਲ ਅਗਲੀਆਂ ਅਗਲੀਆਂ ਇਲੈਕਸ਼ਨਾਂ ਵੀ ਔਰ ਸਤਾਈ ਦੀ ਇਲੈਕਸ਼ਨ ਵੀ ਆ, ਚਾਰ ਜਿਹੜੀਆਂ ਹੋਣੀਆਂ ਹੁਣ ਜਿਮਨੀ ਚੋਣਾਂ ਜਲਦੀ ਆ ਜਾਣਗੀਆਂ, ਪਤਾ ਨਹੀਂ ਚੋਣ ਕਮਿਸ਼ਨ ਕਦੋਂ, ਉਹ ਵੀ ਜਿੱਤਾਂਗੇ। ਸਤਾਈ ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ ਸੱਤ ਏਕੜਾਂ ਵਾਲਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਹੈ। ਸਮਝੇ ਕਿ ਗੱਲ? ਉਹਨਾਂ ਨੂੰ ਹੋਰ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। ਸਤਾਈ ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ।
ਸੋ ਮੰਤਰੀ ਸਾਹਿਬ, ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਸਟੈਂਡ ਸਪਸ਼ਟ ਹੈ ਕਿ ਨਹੀਂ ਚੱਲਣ ਦਿਆਂਗੇ, ਪਰ ਬੀਤੇ ਕੱਲ੍ਹ ਹੀ ਅੰਮ੍ਰਿਤਪਾਲ ਸਿੰਘ ਦੇ ਭਰਾ ਕੋ ਪਤਾ ਲੱਗਾ ਫੜਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਾ ਨਾ ਬਿਲਕੁਲ ਨਹੀਂ। ਮੈਨੂੰ ਦੇਖੋ, ਉਹ ਤਾਂ ਮੈਂ ਵੀ ਤੁਹਾਡੇ ਕੋਲ ਅਖਬਾਰਾਂ 'ਚ ਹੀ ਪੜ੍ਹਿਆ। ਨਸ਼ਾ ਤੇ ਵੇਖੋ ਜੀ ਕੋਈ ਵੀ ਕਰਦਾ, ਉਹ ਕੋਈ ਕਿਸੇ ਵਿਸ਼ੇਸ਼ ਬੰਦੇ ਦੀ ਗੱਲ ਨਹੀਂ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ। ਮਾਨ ਸਾਹਿਬ ਨੇ ਕਿਹਾ ਕਿ ਇਕੱਤੀ ਦਸੰਬਰ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਾਂਗੇ। ਅਫਸਰਾਂ ਦੀਆਂ ਸਖਤ ਡਿਊਟੀਆਂ ਲੱਗੀਆਂ।
ਕੋਈ ਚੀਜ਼ਾਂ ਮੈਂ ਬੋਲ ਨਹੀਂ ਸਕਦਾ, ਉਹ ਵੀ ਅਗਲੇ ਦਿਨ ਤੁਹਾਨੂੰ ਪਤਾ ਲੱਗੂਗਾ, ਉਹ ਵੀ ਹੋਣਗੀਆਂ। ਅਸੀਂ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ ਵੀ ਨਸ਼ਾ ਖਤਮ ਕਰਾਂਗੇ, ਪਰ ਇਹ ਵੀ ਸੋਚਣਾ, ਕੋਈ ਵੀ ਹੋਵੇ, ਇਹ ਵੀ ਨਾਲ ਸੋਚਣਾ ਪਊ ਵੀ ਨਸ਼ਾ ਪਿਛਲੇ ਵੀਹ ਪੱਚੀ ਸਾਲ ਤੋਂ ਆਇਆ, ਇਹਨੂੰ ਖਤਮ ਕਰਦਿਆਂ ਵੀ ਟਾਈਮ ਲੱਗੂਗਾ, ਇਹਦੀਆਂ ਜੜ੍ਹਾਂ ਬੜੀਆਂ ਡੂੰਘੀਆਂ, ਔਰ ਖਤਮ ਕਰਕੇ ਛੱਡਾਂਗੇ। ਤੁਸੀਂ ਅੱਗੇ ਵੇਖ ਲਈ, ਚਲੋ ਉਹ ਤਾਂ ਬਹੁਤ ਦੂਰ ਹੈ ਕਿ ਨੇੜੇ ਹੀ ਹੈ?
ਬਸ।